ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਪਿਆਰੇ ਪਿਆਰੇ ਸੂਟ ਫੇਰ ਤੋਂ ਦੇਣੇ ਆ। ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਅੱਜ ਬਾਹਰ ਖੜ ਕੇ ਦੇਣੇ ਆ। <laughs> ਨਹੀਂ, ਅੱਜ ਤੁਹਾਨੂੰ ਮੈਂ ਜਿਹੜਾ ਸੂਟ ਸਵਾਇਆ ਨਾ, ਉਹਦੇ ਨਾਲ ਦੇ ਸੂਟ ਵੀ ਦਊਂਗੀ। ਤੇ ਮੈਂ ਤੁਹਾਨੂੰ ਇਹ ਦਿਖਾਉਣਾ ਸੀ, ਅੰਦਰ ਆਉਂਦਾ ਨਹੀਂ ਸੀ ਵਿਊ, ਠੀਕ ਹੈ। ਤੇ ਲਓ ਜੀ, ਇੱਕ ਇਹ ਆਪਾਂ Ramtex ਦੇ ਪਸ਼ਮੀਨੇ ਦੇ ਸੂਟ ਦਿੱਤੇ ਸੀ ਤੁਹਾਨੂੰ ਪਿਓਰ ਦੇ ਵਿੱਚ, ਤੇ ਇਦਾਂ ਇਹਦੀ ਡਿਜ਼ਾਈਨਿੰਗ ਕਰਕੇ ਇਦਾਂ ਕੱਟ ਦੇ ਕੇ ਤੇ ਨਾਲ ਇਦਾਂ ਪੁਟਲੀ ਬਟਨਸ ਸੇਮ ਗਲੇ ਦੇ ਉੱਤੇ ਰੱਖਿਆ ਹੋਇਆ, ਠੀਕ ਹੈ। ਤੇ ਨਾਲ ਇਹਨੂੰ ਇਸ ਕਲਰ ਦੀ ਪਾਈਪਿੰਗ ਦਿੱਤੀ ਹੈ ਤੇ ਸੇਮ ਹੀ ਸਲਵਾਰ ਦੇ ਉੱਤੇ ਬਣਾਇਆ ਇਹੀ ਡਿਜ਼ਾਈਨ ਪਲਾਜ਼ੋ ਤੇ, ਠੀਕ ਹੈ, ਜਿਹੜਾ ਇੱਥੇ ਬਣਾਇਆ ਸੀ ਆਪਾਂ ਬਾਹਾਂ ਤੇ। ਤੇ ਨਾਲ ਇਹਦੇ ਇਹ ਵਾਲਾ ਪਿਓਰ ਦਾ ਸ਼ਾਲ ਹੈ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਤੇ ਇਹਦੇ ਨਾਲ ਦੇ ਅੱਜ ਤੁਹਾਨੂੰ ਸੂਟ ਦਵਾਂਗੇ, ਠੀਕ ਹੈ, ਕਿਉਂਕਿ ਉਦੋਂ ਤੁਹਾਨੂੰ ਦਿੱਤੇ ਸੀ ਤਾਂ ਬਹੁਤ ਸਾਰੇ ਕਲਰ ਸੀਗੇ ਹੋਰ ਵੀ, ਤੇ ਉਹ ਵੀ ਦੇਣੇ ਆ ਤੁਹਾਨੂੰ।
ਹੂੰ ਹੂੰ
ਤੇ ਇਹਨੂੰ ਤੁਸੀਂ ਬੜੇ ਆਰਾਮ ਨਾਲ ਚਾਹੇ ਇਦਾਂ ਵੀ ਕਰੋ ਜਾਂ ਜਿੱਦਾਂ ਮਰਜ਼ੀ, ਬਹੁਤ ਹੀ ਫਾਈਨ, ਬਹੁਤ ਹੀ ਫਾਈਨ ਫੈਬਰਿਕ ਦਾ ਸੂਟ ਹੈ ਇਹ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੀ ਆ ਵੀ ਇਹਦੇ ਚ ਹੋਰ ਸਾਡੇ ਕੋਲ ਕੀ ਕੀ ਹੈ, ਠੀਕ ਹੈ। ਬਿਨਾਂ ਲਾਈਨਿੰਗ ਤੋਂ ਬਣਾਇਆ ਮੈਂ ਇਹ, ਕੋਈ ਲਾਈਨਿੰਗ ਨਹੀਂ ਲੱਗੀ ਹੋਈ ਇਹਨੂੰ, ਠੀਕ ਹੈ, ਵਿਦਆਊਟ ਲਾਈਨਿੰਗ। ਟੇਲਰ ਨੂੰ ਕਿਉਂਕਿ ਮੈਂ ਕੁਝ ਨਹੀਂ ਕਿਹਾ ਸੀ, ਉਹਨੇ ਆਪਣੀ ਮਰਜ਼ੀ ਨਾਲ ਹੀ ਸਾਡੇ ਟੇਲਰ ਨੇ ਵਿਦਆਊਟ ਲਾਈਨਿੰਗ ਬਣਾਇਆ, ਕਹਿੰਦੇ ਜੀ ਇਹਨੂੰ ਲੋੜ ਨਹੀਂ ਹੈ ਲਾਈਨਿੰਗ ਦੀ। ਤੇ ਬਹੁਤ ਫਾਈਨ ਹੈ, ਪਤਲੇ ਵਾਲਾ Pashmina, ਫਿਰ ਵੀ ਵਿਦਆਊਟ ਲਾਈਨਿੰਗ ਬਣਿਆ। ਤੇ ਆਜੋ ਫਿਰ ਦੇਖੀਏ। ਲਓ ਜੀ, ਜਿਹੜਾ ਮੈਂ ਸੂਟ ਪਹਿਨਿਆ ਹੋਇਆ ਉਹਦੇ ਨਾਲ ਦਾ ਇੱਕ ਕਲਰ ਇਹ ਆਇਆ, ਤੁਹਾਨੂੰ ਦਿਖਾਉਣੀ ਹੈ। ਇੱਕ ਇਹ ਕਲਰ ਸੀਗਾ, ਜਿਹੜਾ ਕਲਰ ਹੁੰਦਾ ਆਪਾਂ ਜਿਹਨੂੰ ਕਹਿੰਦੇ ਹੁੰਦੇ ਆ ਵੀ ਕਲਰ ਦੇ ਪੈਸੇ ਤੇ ਸੂਟ ਫ੍ਰੀ, ਉਹੀ ਵਾਲਾ ਕਲਰ ਹੈ ਇਹ। ਤੇ ਸੇਮ ਇਹਦੇ ਉੱਤੇ ਆ ਸਾਰਾ ਵਰਕ ਹੋਇਆ ਹੋਇਆ, ਜਿਹੜਾ ਮੈਂ ਪਹਿਨਿਆ ਹੋਇਆ ਸੇਮ ਇਹੀ ਚੀਜ਼ ਹੈ, ਬਸ ਕਲਰ ਡਿਫਰੈਂਸ ਹੈ, ਠੀਕ ਹੈ। ਤੇ ਲਓ ਜੀ, ਇਦਾਂ ਖਿੰਡਵਾ ਖਿੰਡਵਾ ਵਰਕ ਹੈ ਸਾਰੇ ਸੂਟ ਦੇ ਵਿੱਚ, ਫੁੱਲ ਫਰੰਟ, ਤੇ ਨਾਲ ਤੁਹਾਨੂੰ ਇਹ ਮਿਲ ਰਿਹਾ ਹੈ ਐਂਕਰਿੰਗ, ਤੇ ਪੰਜ ਮੀਟਰ ਰਨਿੰਗ ਦੇ ਵਿੱਚ ਸੂਟ ਹੋਊਗਾ, ਬਹੁਤ ਫਾਈਨ ਪਿਓਰ ਦੇ ਵਿੱਚ ਆਈਟਮ ਹੈ।
ਐਂਕਰਿੰਗ ਪੰਜ ਮੀਟਰ ਰਨਿੰਗ 'ਚ।
ਤੇ ਨਾਲ ਇਹਦੇ ਇਹ ਵਾਲੀ ਹੋਊਗੀ ਸ਼ਾਲ, ਆ ਲਓ, ਇਹਦੀ ਇਹ ਵਾਲੀ ਸ਼ਾਲ ਹੋਊਗੀ, ਠੀਕ ਹੈ। ਤੇ ਸ਼ਾਲ ਇਹਦੀ ਇੰਨੀ ਫਾਈਨ ਹੈ, ਬੁਣਤੀ ਵਾਲੀ ਹੈ ਇਹ, ਮਤਲਬ ਬਹੁਤ ਹੀ ਫਾਈਨ ਪਿਓਰ ਦੀ, ਠੀਕ ਹੈ।
ਹਾਂਜੀ, ਪਿਓਰ ਦੇ।
ਐ ਲਾ ਲਓ ਕਿ ਸ਼ਾਲ ਦੀ ਪੈਸੇ ਨਹੀਂ, ਇੰਨਾ ਸੋਹਣਾ ਸ਼ਾਲ ਹੈ ਇਹਦੇ ਨਾਲ ਲਓ। ਤੇ ਇਹ ਤੁਹਾਨੂੰ ਮਿਲਣਾ ਜੀ, ਪ੍ਰਾਈਸ ਮਿਲੂਗਾ ਨਾ ਸੂਟਾਂ ਦਾ ਸੈਂਤੀ ਸੌ ਪੰਤਾਲੀ ਰੁਪਏ।
ਸੈਂਤੀ ਸੌ ਪੰਤਾਲੀ।
ਸੈਂਤੀ ਸੌ ਪੰਤਾਲੀ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਤੁਹਾਡਾ ਰੈਡੀ ਹੋ ਜਾਣਾ, ਜਿਵੇਂ ਮੈਂ ਪਾਇਆ ਹੋਇਆ। ਲਓ ਜੀ, ਹੁਣ ਤੁਹਾਨੂੰ ਇਹਨਾਂ ਦੇ ਰੰਗ ਡਿਜ਼ਾਈਨ ਦਿਖਾ ਦਿੰਨੀ ਆ ਮੈਂ।
ਪੀਸ ਇਹਦੇ ਹੈਗੇ ਆ ਸਾਡੇ ਕੋਲ ਕਾਫੀ ਕਾਫੀ।
ਹਾਂ, ਇਹਨਾਂ ਦੇ ਵਿੱਚ ਪੀਸਿਸ ਹੈਗੇ ਨੇ, ਆਹ ਦੇਖੋ ਰੱਖੇ ਪਏ ਨੇ, ਕਿਸੇ 'ਚ ਤਿੰਨ, ਕਿਸੇ 'ਚ ਚਾਰ, ਤੇ ਹੋਰ ਵੀ ਰੀਸਟਾਕ ਮਿਲ ਜੂਗਾ, ਠੀਕ ਹੈ।
ਹਾਂਜੀ,
ਤੇ ਲਓ ਜੀ,
ਮੋਰ ਪੰਖੀ।
ਹਾਂ ਹੁਣ ਮੋਰ ਪੰਖੀ ਹੈ। ਇਹਦੀ ਜਿਹੜੀ ਕੈਟਾਲੌਗ ਆਈ ਸੀ ਨਾ, ਇਹਦੇ ਵਿੱਚ ਸਾਰੇ ਦੇ ਵਿੱਚ ਜਿਹੜੇ ਡਿਜ਼ਾਈਨ ਸੀਗੇ ਉਹ ਡਿਫਰੈਂਟ ਡਿਫਰੈਂਟ ਸੀਗੇ। ਜਿਵੇਂ ਇਹਦਾ ਇਹ ਇਹ ਡਿਜ਼ਾਈਨ ਸੀਗਾ, ਹਾਂ, ਇੱਕ ਡਿਜ਼ਾਈਨ ਦੇ ਵਿੱਚ ਦੋ ਰੰਗ।
ਇੱਕ ਡਿਜ਼ਾਈਨ 'ਚ ਦੋ ਸੀ। ਹੂੰ
ਤੇ ਆਹ ਐਂਕਰਿੰਗ ਵਾਲਾ ਆ ਗਿਆ, ਤੇ ਇਹ ਆ ਗਿਆ ਤੁਹਾਡਾ ਬਰੀਕ ਵਰਕ ਦੇ ਨਾਲ ਭਰ ਕੇ ਸਿੱਪੀ ਵਰਕ, ਪੂਰਾ ਲੋਡਡ, ਤੇ ਕਲਰ ਬਹੁਤ ਸੋਹਣਾ ਹੈ, ਮੋਰ ਪੰਖੀ ਡਾਰਕ ਜਿਹਾ। ਤੇ ਇਹਦੇ ਨਾਲ ਇਹ ਵਾਲੀ ਸ਼ਾਲ ਹੈ, ਬਹੁਤ ਪਿਆਰੀ ਆਈਟਮ ਹੈ, ਬਹੁਤ ਹੀ ਪਿਆਰੀ।
ਆਹ ਲਓ, ਆਹ ਦੇਖੋ ਕਿੰਨਾ ਸੋਹਣਾ ਲੱਗਣ ਵਾਲਾ ਇਹ ਪਿੰਕ ਜੇ ਸ਼ਾਲ ਦੇ ਨਾਲ ਇਹ ਡਾਰਕ ਸੂਟ। ਆ ਲਓ, ਦੇਖੋ ਕਿੰਨੀ ਪਿਆਰੀ ਲੁੱਕ ਆਉਣੀ ਬਣ ਕੇ ਸੂਟ ਦੀ। ਠੀਕ ਹੈ, ਤਾਂ ਬਹੁਤ ਪਿਆਰੀ ਆਈਟਮ ਹੈ। ਆ ਲਓ, ਅਗਲਾ ਆ ਗਿਆ ਜੀ ਇਹ ਕਲਰ ਰਸਟੀ ਮੈਰੂਨ।
ਹਾਂਜੀ।
ਹਾਂ, ਰਸਟੀ ਮੈਰੂਨ ਜਿਹਾ ਕਲਰ ਹੈ ਇਹ। ਲਓ, ਤੇ ਪਾ ਕੇ ਫਿਟਿੰਗ ਬਹੁਤ ਸੋਹਣੀ ਆਈ ਹੈ ਤੇ ਫਾਈਨ ਹੈ ਬਿਲਕੁਲ, ਕਿਉਂਕਿ ਲਾਈਨਿੰਗ ਨਹੀਂ ਲੱਗੀ ਤਾਂ ਉਹ ਹੈਵੀਨੈਸ ਨਹੀਂ ਆ ਜਾਂਦੀ, ਜਿਹੜੇ ਲਾਈਨਿੰਗ ਲਾ ਲਓ ਤਾਂ ਫਿਰ ਭਾਰਾ ਜਿਹਾ ਹੋ ਜਾਂਦਾ ਸੂਟ, ਉਹ ਵੀ ਨਹੀਂ ਹੈ। ਠੀਕ ਹੈ, ਵੈਸੇ ਮੈਂ ਲਾਈਨਿੰਗ ਦੀ ਸ਼ੌਕੀਨ ਹੈ, ਬਟ ਮੈਂ ਅੰਡਰ ਸ਼ਰਟ ਨਾਲ ਇਹਨੂੰ ਆਰਾਮ ਨਾਲ ਵੀਅਰ ਕੀਤਾ ਹੈ। ਹਲੋ, ਅਗਲਾ ਦੇਖੋ। ਠੀਕ ਹੈ, ਹਾਂ, ਬਹੁਤ ਹੀ ਪਿਆਰਾ ਡੀਸੈਂਟ ਜਿਹਾ ਇਹਦੇ ਉੱਤੇ ਵਰਕ ਤੇ ਨਾਲ ਇਹਦੇ ਇਹ ਹੋਊਗਾ ਸ਼ਾਲ। ਇਹਦੇ ਉੱਤੇ ਵੀ ਡਾਰਕ ਸ਼ੇਡ ਦੇ ਉੱਤੇ ਲਾਈਟ ਕਲਰ ਦਾ ਸ਼ਾਲ। ਲਓ, ਦੇਖੋ ਕਿੰਨਾ ਪਿਆਰਾ ਸੂਟ ਰੈਡੀ ਹੋਣਾ ਤੁਹਾਡਾ। ਹਲੋ, ਆਹ ਸ਼ਾਲ ਮਿਲਣਾ ਤੁਹਾਨੂੰ ਇਹਦੇ ਨਾਲ। ਦੇਖੋ, ਬਹੁਤ ਹੀ ਪਿਆਰਾ ਲੱਗਣ ਵਾਲਾ ਸੂਟ, ਬਹੁਤ ਹੀ ਖੂਬਸੂਰਤ। ਠੀਕ ਹੈ, ਆ ਲਓ। ਤੇ ਪ੍ਰਾਈਸ ਕੁਝ ਵੀ ਨਹੀਂਗਾ, ਜਿਹੜੇ ਹਿਸਾਬ ਨਾਲ ਤੁਹਾਡੇ ਕੋਲ ਇਹ ਚੀਜ਼ ਆਉਣੀ ਹੈ ਉਹਦੇ ਹਿਸਾਬ ਨਾਲ ਪ੍ਰਾਈਸ ਕੁਝ ਵੀ ਨਹੀਂ ਹੈਗਾ। ਲਓ ਜੀ, ਅਗਲਾ ਮਸਟਰਡ।
ਹਾਂਜੀ।
ਇਹਦੇ ਇੱਕ ਫੁੱਲ ਤੁਹਾਨੂੰ ਗਲੇ ਤੇ ਮਿਲੂਗਾ ਤੇ ਦੋ ਫੁੱਲ ਤੁਹਾਨੂੰ ਘੇਰੇ ਤੇ ਮਿਲ ਰਹੇ ਹੈ। ਪੂਰਾ ਤੁਹਾਨੂੰ ਭਰ ਕੇ ਵਰਕ ਮਿਲ ਰਿਹਾ ਹੈ ਸੂਟ ਦੇ ਉੱਤੇ ਤੇ ਨਾਲ ਤੁਹਾਨੂੰ ਇਹ ਵੀ ਚੀਜ਼ ਮਿਲ ਰਹੀ ਹੈ। ਠੀਕ ਹੈ, ਬਹੁਤ ਫਾਈਨ ਫੈਬਰਿਕ, ਬਹੁਤ ਹੀ ਫਾਈਨ, Ramtex ਬ੍ਰਾਂਡ ਦਾ ਬਹੁਤ ਹੀ ਪਿਆਰਾ ਸੂਟ ਹੈ। ਤੇ ਇਹਨੂੰ ਵੀ ਦੇਖੋ ਤੁਸੀਂ ਕਿੰਨਾ ਪਿਆਰਾ ਜਿਹਾ ਹਲਕੇ ਹਲਕੇ ਰੰਗਾਂ ਦਾ, ਮਿੱਠੇ ਮਿੱਠੇ ਰੰਗਾਂ ਦਾ ਸ਼ਾਲ ਯੂਜ਼ ਕੀਤਾ ਇਹਦੇ ਨਾਲ। ਦੇਖੋ ਕਿੰਨਾ ਪਿਆਰਾ ਬਣਨਾ ਸ਼ਾਲ। ਠੀਕ ਹੈ, ਤੇ ਪ੍ਰਾਈਸ ਕੁਝ ਵੀ ਨਹੀਂਗਾ, ਸੈਂਤੀ ਸੌ ਪੰਤਾਲੀ ਰੁਪਏ।
ਪੰਤਾਲੀ।
ਅਗਲਾ
ਸੇਮ ਦਾ ਕਲਰ।
ਸੇਮ ਦਾ ਗ੍ਰੇ ਕਲਰ। ਹਲੋ, ਠੀਕ ਹੈ, ਬਹੁਤ ਹੀ ਖੂਬਸੂਰਤ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੇਣੀ ਹੈ ਅਗਲੇ ਕਿਹੜੇ ਸੂਟ ਹੈ, ਸਾਢੇ ਛੇ ਸੌ ਵਾਲੇ ਦਵਾਂਗੇ ਹੁਣ। ਆ ਲਓ, ਇਹ ਤੋਂ ਮਗਰੋਂ ਆ ਲਓ, ਦੇਖੋ ਜੀ, ਗ੍ਰੇ ਦੇ ਨਾਲ ਮਲਟੀ ਕਲਰ ਜਿਹਾ ਇਹਨੂੰ ਰੈਡੀ ਕੀਤਾ ਸ਼ਾਲ ਨੂੰ।
ਪਿੰਕ।
ਆ ਦੇਖੋ, ਹਾਂ, ਸੂਟ ਲਾਈਟ ਸੀਗਾ ਤੇ ਉਹਦੇ ਉੱਤੇ ਰੌਣਕ ਦਿੱਤੀ ਹੈ ਆ ਮਿੱਠੀ ਮਿੱਠੀ ਤੇ ਮੀਡੀਅਮ ਸਾਈਜ਼ ਦੀਆਂ ਲਾਈਨਸ।
ਸੂਟ ਲਾਈਟ ਸੀਗਾ।
ਦੇਖੋ ਕਿੰਨਾ ਸੋਹਣਾ ਲੱਗਣਾ ਸ਼ਾਲ, ਬਹੁਤ ਹੀ ਪਿਆਰਾ। ਮਤਲਬ ਕੋਈ ਵੀ ਤੁਹਾਡਾ ਏਜ ਗਰੁੱਪ ਹੈ, ਸਾਰੇ ਏਜ ਗਰੁੱਪ ਕਵਰ ਕਰਤੇ Ramtex ਨੇ, ਸੀਨੀਅਰ, ਜੂਨੀਅਰ ਸਾਰੇ। ਓ ਮਾਈ ਗॉड, ਕਲਰ ਦੇਖੋ, ਬਹੁਤ ਹੀ ਖੂਬਸੂਰਤ, ਹਲਕਾ ਮਾਊਸ ਹੈ ਨਾ, ਬੇਬੀ ਮਾਊਸ ਕਹਿ ਲਓ, ਹਾਂ ਹੈ ਮਾਊਸ ਫੈਮਿਲੀ the, but ਹਲਕਾ ਬਹੁਤ ਕਲਰ, ਬਹੁਤ ਹੀ ਪਿਆਰਾ, ਸੌਫਟ ਸੌਫਟ ਫੈਬਰਿਕ ਹੈ, ਪੋਲਾ ਪੋਲਾ, ਤੇ ਨਾਲ ਉਹਦੇ ਉੱਤੇ ਦੇਖੋ ਸੇਮ ਕਲਰ ਦਾ ਵਰਕ।
ਹਾਂਜੀ। ਸਕਿਨ ਮਾਊਸ ਜਿਹਾ ਹੀ ਆ ਬਸ, ਡਿਫਰੈਂਟ ਜਿਹਾ ਹੀ ਆ।
ਇੱਕ ਫੁੱਲ ਘੇਰੇ ਤੇ ਵੱਡਾ ਸਾਰਾ ਆ ਗਿਆ, ਇੱਕ ਥੋੜੀ ਕਮਰ ਤੇ ਆ ਜਾਊਗਾ ਤੇ ਇੱਕ ਗਲੇ ਦੇ ਨੇੜੇ ਚਲਾ ਗਿਆ, ਠੀਕ ਹੈ। ਤੇ ਉਹਦੇ ਵਿੱਚ ਟੱਚ ਦਿੱਤਾ ਹੋਇਆ ਨਾਲ ਜਰੀ ਦਾ, ਠੀਕ ਹੈ। ਫਿਰ ਇਹ ਐਂਕਰਿੰਗ ਸਭ ਤੇ ਮਿਲ ਰਹੀ ਹੈ ਤੁਹਾਨੂੰ, ਪੰਜ ਮੀਟਰ ਰਨਿੰਗ ਦੇ ਵਿੱਚ ਫੈਬਰਿਕ ਮਿਲ ਰਿਹਾ ਹੈ। ਡਿਜ਼ਾਈਨਿੰਗ ਤੁਹਾਡੀ ਮਰਜ਼ੀ ਹੈ, ਤੁਸੀਂ ਕਿੱਦਾਂ ਦੀ ਕਰਾਉਣੀ ਹੈ। ਆਹ ਲਓ ਜੀ, ਆਹ ਤੁਹਾਨੂੰ ਇਹਦੇ ਨਾਲ ਲਓ ਬਹੁਤ ਹੀ ਬਿਊਟੀਫੁਲ ਜਿਹਾ ਤੁਹਾਨੂੰ ਸ਼ਾਲ ਮਿਲਣ ਵਾਲਾ ਨਾਲ, ਬਹੁਤ ਪਿਆਰਾ। ਤੇ ਪ੍ਰਾਈਸ ਸਿਰਫ ਸੈਂਤੀ ਪੰਤਾਲੀ।
ਪੰਤਾਲੀ।
ਲਓ ਜੀ, ਅਗਲਾ ਦੇਖੋ।
ਰਸਟੀ ਕਾਪਰ ਜੇ।
ਹਾਂ, ਕਾਪਰ ਜਿਹਾ ਕਲਰ ਹੈ, ਸੇਮ ਉਹਦੇ ਨਾਲ ਦਾ ਜਿਹੜਾ ਹੁਣੇ ਦਿਖਾਇਆ। ਲੁੱਕ ਦੇਖੋ ਸੂਟ ਦੀ, ਬਸ ਸੋਚਣ ਦਾ ਤਾਂ ਪੁਆਇੰਟ ਹੀ ਹੈ ਨਹੀਂ। ਬਹੁਤ ਪਿਆਰੀ ਆਈਟਮ, ਬਹੁਤ ਹੀ ਖੂਬਸੂਰਤ। ਸ਼ਾਲ ਦੇਖੋ ਇਹਦਾ, ਛੋਟੀਆਂ ਛੋਟੀਆਂ ਲਾਈਨਾਂ ਨਾਲ ਭਰਵੀਂ ਲੁੱਕ ਸ਼ਾਲ ਦੇ ਉੱਤੇ। ਸ਼ਾਲ ਬਹੁਤ ਸੋਹਣੀ ਹੈ।
ਐਵੇਂ ਦੀ ਇੱਕ ਪਹਿਲਾਂ ਹੀ ਸੀ ਇਦਾਂ ਦੀ ਬੁਣਤੀ ਚ ਹਨਾ, ਦੋ ਆਈਆਂ ਨੇ।
ਹਾਂ, ਆ ਲਓ ਦੇਖੋ, ਸੰਘਣੀਆਂ ਸੰਘਣੀਆਂ ਲਾਈਨਾਂ ਦਾ ਸ਼ਾਲ ਦੇਖੋ, ਲੁੱਕ ਦੇਖੋ ਸ਼ਾਲ ਦੀ, ਕਿੰਨਾ ਪਿਆਰਾ ਸੂਟ ਰੈਡੀ ਹੋਣਾ ਤੁਹਾਡਾ ਬਣ ਕੇ ਨਹੀਂ, ਠੀਕ ਹੈ। ਲਓ ਜੀ ਪੁੱਤ, ਨੇ ਆਪਾਂ ਇਹ ਹੈਗੇ ਆਪਣੇ ਕੀ ਕਹਿੰਦੇ ਹੁੰਦੇ ਇਹਨੂੰ, ਅਲਪਾਈਨ।
ਅਲਪਾਈਨ।
ਅਲਪਾਈਨ ਦੇ ਵਿੱਚ ਪਹਿਲਾਂ ਤੁਹਾਨੂੰ ਆਪਾਂ ਦਿੱਤੇ ਸੀ ਸਾਢੇ ਪੰਜ ਸੌ ਵਾਲੇ ਸੂਟ, ਅਲਪਾਈਨ ਫੈਬਰਿਕ ਹੀ ਹੈ। ਇਹ ਵਾਲੇ ਸੂਟ ਜਿਹੜੇ ਹੁਣ ਇਹ ਤੁਹਾਨੂੰ ਮਿਲਣੇ ਆ ਸਾਢੇ ਛੇ ਸੌ 'ਚ, ਠੀਕ ਹੈ ਜੀ। ਉਹ ਲੈਸ ਤੇ ਆਏ ਹੋਏ ਸੀ ਤੇ ਇਹ ਹੁਣ ਤੁਹਾਨੂੰ ਸਾਢੇ ਛੇ ਸੌ 'ਚ ਸੂਟ ਮਿਲਣਾ ਹੈ, ਸ਼ਿਪਿੰਗ ਫ੍ਰੀ ਹੋਊਗੀ, ਹੈ ਨਾ।
ਹਾਂਜੀ।
ਹਾਂ, ਲਓ ਜੀ, ਤੇ ਫੈਬਰਿਕ ਤਾਂ ਤੁਸੀਂ ਵਰਤਿਆ ਹੀ ਹੋਇਆ। ਉਸ ਦਿਨ ਸਾਨੂੰ ਮਤਲਬ ਜਵਾਬ ਹੀ ਨਹੀਂ ਦਿੱਤੇ ਜਾ ਰਹੇ ਸੀ ਸਾਡੇ ਤੋਂ ਇੰਨੀ ਤੇਜ਼ੀ ਨਾਲ।
ਇਹਦੇ ਵੀ ਬੇਸ਼ੱਕ ਮਟੀਰੀਅਲ ਹੈਗਾ ਪਰ ਮੈਸੇਜ ਫਾਈਨਲ ਹੀ ਆਵੇ ਹਨਾ।
ਹਾਂ, ਮਟੀਰੀਅਲ ਦੇਖੋ ਤੁਸੀਂ, ਹੈਗਾ ਕਾਫੀ ਹੈ ਹਜੇ, ਔਰ ਇੱਧਰ ਥੱਲੇ ਵੀ ਪਿਆ ਦੇਖੋ, ਇੱਧਰ ਵੀ ਪਏ ਨੇ, ਬਟ ਇਹਦੇ 'ਚ ਫੇਰ ਵੀ ਮੈਸੇਜ ਫਾਈਨਲੀ ਪਾਉਂਦੇ ਜਾਣਾ ਹੈ, ਠੀਕ ਹੈ।
ਹੂੰ।
ਤੁਸੀਂ ਮੈਸੇਜ ਤਾਂ ਕੋਈ ਇਹਨਾਂ ਤੇ ਬਸ ਜੇ ਜਿਹੜਾ ਪਸੰਦ ਆਈ ਲਿਖਣਾ ਵੀ ਜੇ ਹੈਗਾ ਤਾਂ ਮੇਰਾ ਹੈ, ਠੀਕ ਹੈ। ਇਹਨਾਂ ਤੇ ਕੋਈ ਲੂਈ ਨਹੀਂ, ਕੁਛ ਨਹੀਂ, ਕੋਈ ਲਾਈਨਿੰਗ ਦੀ ਲੋੜ ਨਹੀਂ। ਇੰਨੇ ਸੋਹਣੇ ਸੋਹਣੇ ਤੁਹਾਨੂੰ ਪ੍ਰਿੰਟ ਦਿਖਾਉਣੇ ਅੱਜ ਖਿੜਵੇਂ ਖਿੜਵੇਂ, ਤੇ ਤੁਸੀਂ ਮਿੰਟੋ ਮਿੰਟੀ ਬਸ ਫਾਈਨਲ ਕਰਨਾ ਹੈ।
ਹਾਂਜੀ।
ਸਾਢੇ ਛੇ ਸੌ ਚ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ ਤੇ ਦੁਪੱਟਾ ਤੁਸੀਂ ਘਰੋਂ ਲਾ ਲਿਓ, ਸਾਡੇ ਤੋਂ ਲਵਾਉਣਾ ਹੋਇਆ ਸਾਨੂੰ ਦੱਸ ਦਿਓ। ਲਓ ਜੀ, ਮਹਿੰਦੀ ਕਲਰ ਦੇ ਵਿੱਚ ਬਰੀਕ ਪ੍ਰਿੰਟ ਦੇਖੋ ਤੇ ਰੌਣਕ ਕਿੰਨੀ ਹੈ ਸੂਟ ਤੇ, ਭਰਮੀ ਭਰਮੀ ਲੁੱਕ ਆਉਣੀ ਹੈ ਸੂਟ ਬਣ ਕੇ। ਬਹੁਤ ਹੀ ਪਿਆਰਾ ਸੂਟ ਤੁਹਾਡਾ ਰੈਡੀ ਹੋਣਾ ਹੈ। ਪੰਜ ਮੀਟਰ ਦਾ ਤੁਹਾਡੇ ਕੋਲੇ ਫੈਬਰਿਕ ਆਊਗਾ, ਜਿਵੇਂ ਮਰਜ਼ੀ ਮਸ਼ੀਨ 'ਚ ਧੋਈ ਜਾਇਓ, ਜੋ ਮਰਜ਼ੀ ਕਰੀ ਜਾਇਓ, ਇਹ ਕਲਾਸ ਚੀਜ਼ ਆਉਣ ਵਾਲੀ ਹੈ। ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ ਸਾਢੇ ਛੇ ਸੌ, ਬਿਨਾਂ ਲਾਈਨਿੰਗ ਤੋਂ ਬਣਦੇ ਆ ਸੂਟ। ਅਗਲਾ ਦੇਖੋ, ਸੇਮ ਦੇ ਉੱਤੇ ਨੇਵੀ ਬਲੂ।
ਬਲੂ।
ਆ ਲਓ, ਕੋਈ ਮਰਜ਼ੀ ਹਾਈਲਾਈਟ ਦੇ ਲਿਓ ਇਹਨੂੰ, ਚਾਹੇ ਤੁਸੀਂ ਪੋਟਲੀ ਬਟਨਾਂ ਦਾ ਦਿਓ, ਚਾਹੇ ਤੁਸੀਂ ਲੇਸਾਂ ਦਾ ਦਿਓ, ਜਿਹੜਾ ਮਰਜ਼ੀ ਤੁਸੀਂ ਇਹਨੂੰ ਹਾਈਲਾਈਟ ਦੇ ਲਿਓ। ਬਹੁਤ ਸੋਹਣਾ ਬਣਨਾ ਸੂਟ, ਬਹੁਤ ਹੀ ਪਿਆਰਾ, ਤੇ ਐ ਸੱਚ ਵੀ ਬਹੁਤ ਸੋਹਣਾ ਲੱਗਦਾ, ਠੀਕ ਹੈ। ਕਾਫੀ ਆ ਲਓ, ਠੀਕ ਹੈ। ਇੱਕ ਕਲਰ ਤੁਹਾਡਾ ਇਹ ਆਉਣ ਵਾਲਾ ਹੈ, ਕਾਫੀ ਕਲਰ। ਇੱਕ ਆਉਣ ਵਾਲਾ ਤੁਹਾਡੇ ਕੋਲ ਇਹ ਵਾਲਾ
ਮਹਿਰੂਨ ਚ।
ਮੈਰੂਨ ਕਲਰ, ਠੀਕ ਹੈ। ਸੇਮ ਪ੍ਰਿੰਟ ਦੇ ਮੈਂ ਤੁਹਾਨੂੰ ਚਾਰੋਂ ਰੰਗ ਦਿਖਾਤੇ। ਫੈਬਰਿਕ ਦੀ ਚਿੰਤਾ ਤੁਸੀਂ ਬਿਲਕੁਲ ਨਹੀਂ ਕਰਨੀ, ਪੂਰਾ ਧੱਕੜ ਫੈਬਰਿਕ ਆਊਗਾ ਸਰਦੀਆਂ ਲਈ ਬਿਨਾਂ ਲਾਈਨਿੰਗ ਤੋਂ। ਮੇਰੇ ਕੋਲ ਤਾਂ ਆਪਦੇ ਕੋਲ ਆ, ਮੈਂ ਤਾਂ ਮਤਲਬ ਜੇ ਤੁਸੀਂ ਮਸ਼ੀਨ 'ਚ ਬਾਹਲੇ ਜ਼ਿਆਦਾ ਗੇੜੇ ਨਹੀਂ ਦਿੱਤੇ ਨਾ ਸੁਕਾਉਣ ਵੇਲੇ, ਤਾਂ ਚਾਹੇ ਬਿਨਾਂ ਲਾਈਨਿੰਗ ਤੋਂ ਵੀ ਬਿਨਾਂ ਪ੍ਰੈਸ ਤੋਂ ਵੀ ਪਾ ਲਓ, ਤਾਂ ਵੀ ਐਮਰਜੈਂਸੀ 'ਚ ਪੈ ਜਾਊਗਾ। ਲਓ ਜੀ, ਅਗਲਾ। ਲਓ ਜੀ, ਤੁਹਾਨੂੰ ਇਹ ਸੂਟ ਮਿਲੂਗਾ ਸੀਨੀਅਰਸ ਵਾਲਾ, ਬਹੁਤ ਹੀ ਪਿਆਰਾ ਸੂਟ ਹੈ ਇਹ।
ਸਟੀਲ ਗ੍ਰੇ ਦਾ ਬੇਸ।
ਸਟੀਲ ਗ੍ਰੇ ਕਲਰ ਹੈ, ਨਿੱਕੀ ਨਿੱਕੀ ਬੂਟੀ ਹੈ ਤੇ ਨਿੱਘਾ ਨਿੱਘਾ ਜਿਹਾ ਫੈਬਰਿਕ ਹੈ, ਠੀਕ ਹੈ, ਬਹੁਤ ਸੋਹਣਾ। ਤੇ ਲਓ ਜੀ, ਇਹ ਵੀ ਤੁਹਾਨੂੰ ਸੇਮ ਪ੍ਰਾਈਸ 'ਚ ਮਿਲਣਾ ਹੈ। ਲਓ ਜੀ, ਅਗਲਾ ਮਿਲੂਗਾ ਤੁਹਾਨੂੰ ਇਹ ਵਾਲਾ।
ਬੜਾ ਸੋਹਣਾ ਕਲਰ ਹੈ ਨਾ।
ਹਾਂ, ਬਹੁਤ ਸੋਹਣਾ ਘੀਆ ਕਲਰ ਹੈ।
ਘੀਆ ਜਿਹਾ ਕਲਰ ਆ।
ਹਾਂ, ਘੀਆ ਕਲਰ ਦੇ ਉੱਤੇ ਨਿੱਕੀ ਨਿੱਕੀ ਬੂਟੀ, ਬਹੁਤ ਪਿਆਰਾ, ਠੀਕ ਹੈ।
ਹਾਂਜੀ, ਘੀਆ ਕਲਰ ਆ ਐਗਜ਼ੈਕਟ।
ਤੇ ਆ ਦੇਖੋ, ਇਦਾਂ ਬੁਣਤੀ ਜੀ ਹੁੰਦੀ ਹੈ ਇਹਦੇ 'ਚ, ਬਹੁਤ ਸੋਹਣਾ ਸੂਟ ਹੈ ਇਹ। ਤੁਹਾਡੇ ਕੋਲੇ ਪਹੁੰਚਣਾ ਹੈ ਨਾ, ਤੁਹਾਨੂੰ ਹੱਥ ਲਾ ਕੇ ਆਨੰਦ ਆ ਜਾਣਾ ਹੈ। ਲਓ ਜੀ, ਅਗਲਾ।
ਕਰੀਮੀ ਲੈਮਨ ਹਨਾ।
ਹਾਂ, ਕਰੀਮੀ ਜਿਹਾ ਕਲਰ ਹੈ ਤੇ ਉਹਦੇ ਉੱਤੇ ਤੁਹਾਨੂੰ ਮਿਲ ਰਿਹਾ ਛੋਟਾ ਛੋਟਾ ਪ੍ਰਿੰਟ। ਪਹਿਲਾਂ ਤੁਹਾਨੂੰ ਸਾਰੇ ਛੋਟੇ ਪ੍ਰਿੰਟ ਹੀ ਦਿਖਾਉਂਗੀ ਬਸ, ਹੁਣ ਇਹ ਤੋਂ ਬਾਅਦ ਫਿਰ ਵੱਡੇ ਵੀ ਦਿਖਾਵਾਂਗੇ।
ਮਿਕਸ ਹੀ ਨੇ, ਮਿਕਸ ਹੀ ਨੇ ਹਰ ਇੱਕ ਤਰ੍ਹਾਂ ਦੇ।
ਹਾਂ, ਆ ਲਓ ਜੀ,
ਬੇਬੀ ਪਿੰਕ ਹਨਾ।
ਆ ਬੇਬੀ ਪਿੰਕ ਕਹਿ ਸਕਦੇ ਹੋ ਤੁਸੀਂ, ਬੇਬੀ ਅਨੀਅਨ ਪਿੰਕ ਜਿਹਾ ਥੋੜਾ ਜਿਹਾ, ਹਾਂ, ਹਲਕਾ ਜਿਹਾ ਅਨੀਅਨ ਟੱਚ ਹੈ ਵਿੱਚ, ਠੀਕ ਹੈ।
ਹਾਂਜੀ, ਉਦਾਂ ਹੀ ਹਾਂ।
ਫੈਬਰਿਕ ਦੀ ਤਾਂ ਤੁਸੀਂ ਮੈਂ ਕਹਿੰਦੀ ਜਿੰਮੀ ਸਾਡੇ ਤੇ ਛੱਡ ਦਿਓ, ਬਸ ਇਹ ਕਲਾਸ ਆਈਟਮ ਤੁਹਾਡੇ ਕੋਲ ਪਹੁੰਚਣ ਵਾਲੀ ਹੈ। ਲਓ, ਉਹਦੇ ਸਾਡੇ ਕੋਲ ਹਾਲੇ ਤੱਕ ਮੈਸੇਜ ਆਈ ਜਾਂਦੀ ਸੀ ਜੀ, ਉਹ ਫਿਰ ਕਦੋਂ ਦੇਣੀ ਹੈ, ਫਿਰ ਕਦੋਂ ਦੇਣੀ ਹੈ। ਲਓ ਜੀ, ਆ ਲਓ, ਦੇਖੋ ਜੀ ਕਿੰਨਾ ਸਮਾਰਟ ਸੂਟ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ, ਬਹੁਤ ਪਿਆਰਾ ਪ੍ਰਿੰਟ।
ਪ੍ਰਿੰਟ।
ਤੇ ਇਹਦੀ ਲੁੱਕ, ਪ੍ਰਿੰਟ ਇਹਦਾ ਇਦਾਂ ਦਾ ਜਿਵੇਂ ਨਾ ਉਹ ਹੁੰਦੀ ਹੈ ਕੋਟਰਾਈ।
ਹੂੰ ਲਾਈਨਸ, ਹਾਂਜੀ।
ਆ ਦੇਖੋ, ਬਿਲਕੁਲ ਐਵੇਂ ਦੀ ਕੋਟਰਾਈ ਟਾਈਪ ਲਾਈਨਸ ਟਾਈਪ ਚ ਦਿਖਦੀ ਹੈ, ਠੀਕ ਹੈ। ਹਾਂ, ਤੇ ਤੁਹਾਨੂੰ ਮਿਲਣਾ ਇਹ ਵੀ ਸੇਮ।
ਸੇਮ।
ਨੈਕਸਟ, ਲਓ ਜੀ, ਕਰੋ ਨੋਟ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਪ੍ਰਿੰਟ ਖਿੜਵੇਂ ਖਿੜਵੇਂ ਤੇ ਪੰਜ ਮੀਟਰ ਸਿਰਫ ਸਾਢੇ ਛੇ ਸੌ ਚ ਤੁਹਾਡੇ ਘਰ ਪਹੁੰਚਦਾ ਕਰਨਾ ਅਸੀਂ। ਲਓ ਜੀ, ਅਗਲਾ। ਇਹਨੂੰ ਕੀ ਕਵਾਂਗੇ ਆਪਾਂ, ਗ੍ਰੇ ਡਾਰਕ ਕਿ ਨੇਵੀ ਬਲੂ ਹੈ?
ਨੇਵੀ ਟਾਈਪ ਹੀ ਹੈ, ਪੈਟਰੋਲ ਜਿਹਾ ਹਾਂ ਨਾ, ਪੈਟਰੋਲ ਜਿਹਾ ਸੇਮ ਆ ਗਿਆ।
ਹਾਂ, ਨੇਵੀ ਟਾਈਪ ਹੀ ਹੈ। ਹਾਂ, ਬਸ ਤੁਸੀਂ ਤੁਹਾਡੇ ਕੋਲੇ ਆ ਗਿਆ ਸਹੀ, ਠੀਕ ਹੈ। ਲਓ ਜੀ, ਬੋਟਲ ਗ੍ਰੀਨ।
ਹਾਂਜੀ।
ਹੂੰ ਇਹ ਬੋਟਲ ਗ੍ਰੀਨ ਆ ਗਿਆ ਜੀ। ਪ੍ਰਿੰਟ ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ। ਨਾਈਟ ਸੂਟ ਵੀ ਬਣਾ ਕੇ ਪਾਉਂਗੇ ਨਾ ਇਹਨੂੰ ਸਰਦੀਆਂ ਲਈ, ਤਾਂ ਵੀ ਇਹਨੂੰ ਕੁਝ ਨਹੀਂ ਹੁੰਦਾ, ਜਿਵੇਂ ਮਰਜ਼ੀ ਪਾ ਕੇ ਸੌਂ ਜਿਓ ਤੁਸੀਂ, ਕੋਈ ਲੋਈ ਨਹੀਂ ਆਉਂਦੀ ਇਹਨਾਂ ਤੇ। ਲਓ ਜੀ, ਅਗਲਾ ਦੇਖੋ, ਇਹੋ ਜਿਹੇ ਪ੍ਰਿੰਟ ਲੱਭਿਆ ਹੀ ਨਹੀਂ ਲੱਭਦੇਗੀ। ਲਓ, ਤੇ ਫੈਬਰਿਕ ਜਦੋਂ ਤੁਹਾਡੇ ਹੱਥ 'ਚ ਆਊਗਾ ਨਾ, ਫਿਰ ਤੁਹਾਨੂੰ ਆਊਗਾ ਆਨੰਦ। ਲਓ ਜੀ, ਦੇਖੋ, ਬਹੁਤ ਸੋਹਣਾ ਫੈਬਰਿਕ ਐਨ ਪੂਰਾ ਗੜਮਾ। ਤੇ ਲਓ, ਪ੍ਰਿੰਟ ਦੇਖੋ।
ਵਿੱਚ ਆ ਪਿੰਕ ਜਿਹੜਾ ਇੱਕ ਦਿਖ ਰਿਹਾ ਫੁੱਲ।
ਹਾਂ, ਹਲਕਾ ਹਲਕਾ ਅਨੀਅਨ ਪ੍ਰਿੰਟ ਜਿਹਾ ਇਹਦੇ ਵਿੱਚ।
ਹਾਂਜੀ, ਇਹਨਾਂ ਨਾਲ।
ਹਾਂ, ਬਹੁਤ ਸੋਹਣੀ ਲੁੱਕ ਦੇ ਰਿਹਾ ਸੂਟ ਨੂੰ, ਬਹੁਤ ਹੀ ਸੋਹਣੀ। ਲਓ, ਕੋਈ ਤੁਹਾਡਾ ਏਜ ਗਰੁੱਪ ਹੈ ਤੇ ਐਨ ਪੂਰਾ ਗੜਵਾਂ ਫੈਬਰਿਕ ਤੁਹਾਡੇ ਕੋਲ ਪਹੁੰਚਣਾ ਹੈ। ਠੀਕ ਹੈ ਜੀ। ਲਓ ਲਓ, ਕਲਰ ਵੀ ਨੋਟ ਕਰੋ, ਇੰਨੇ ਸੋਹਣੇ ਸੋਹਣੇ ਕਲਰ।
ਹੂੰ ਸਾਰੇ ਅਲੱਗ ਨੇ।
ਲਓ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ, ਇਹ ਤਾਂ ਪੂਰਾ ਐਨ ਥਿੱਕ ਪਿਆ ਕਪੜਾ ਵੀ ਵਧੀਆ। ਲਓ ਲਓ ਜੀ, ਹਾਂ, ਸਕਾਈ ਟਾਈਪ ਹੀ ਹੈ।
ਸਕਾਈ ਵੀ ਹੈ ਹਨਾ।
ਲਓ, ਠੀਕ ਹੈ, ਸਕਾਈ ਬਲੂ ਟਾਈਪ ਕਲਰ ਹੈ ਤੇ ਉਹਦੇ ਉੱਤੇ ਭਰਮੀ ਲੁੱਕ ਦੇ ਵਿੱਚ ਮੀਡੀਅਮ ਜੇ ਫੁੱਲ ਖਿੜਵੇਂ ਖਿੜਵੇਂ। ਆ ਲਓ, ਬਿਸਕੁਟੀ, ਹਾਂ, ਬਿਸਕੁਟੀ ਦੇ ਉੱਤੇ ਵਾਲਾ ਪ੍ਰਿੰਟ।
ਹਾਂਜੀ। ਪੀਚੀ ਜੀ ਵਿੱਚ ਭਾਵ ਆਉਂਦੀ ਆ ਹਨਾ।
ਹਾਂ, ਲਓ ਜੀ, ਗੁੱਡੇ ਬਿਸਕੁਟ ਵਰਗਾ ਹੈ ਮੋਵਿਸ਼।
ਹਾਂਜੀ। ਮੋਬਿਸ਼।
ਲਓ ਦੇਖੋ, ਬਹੁਤ ਸੋਹਣੀ ਆਈਟਮ ਹੈ, ਬਹੁਤ ਹੀ ਪਿਆਰੀ। ਲਓ ਬਈ, ਫਿਰ ਤੋਂ ਬਰੀਕ, ਫਿਰ ਤੋਂ ਭਰਮਾ। ਆ ਲਓ ਜੀ, ਥੋੜਾ ਜਿਹਾ ਇੱਧਰ ਨੂੰ ਕਰਕੇ ਲਓ ਜੀ, ਲੁੱਕ ਦੇਖੋ ਸੂਟ ਦੀ। ਪੂਰਾ ਸੂਟ ਨਾ ਐਨ ਐ ਲੱਗ ਰਿਹਾ ਜਾਨੀ ਨਾ ਬਹੁਤ ਹੀ ਜ਼ਿਆਦਾ ਸਰਦਾਰੀ ਹੈ, ਬਹੁਤ ਹੀ ਪਿਆਰਾ ਸੂਟ। ਤੇ ਲਓ ਜੀ, ਇਹ ਪ੍ਰਿੰਟ ਡਿਫਰੈਂਟ ਹੈ ਨੇਵੀ ਬਲੂ ਦੇ ਉੱਤੇ। ਠੀਕ ਹੈ, ਦੇਖੋ ਪ੍ਰਿੰਟ, ਬਹੁਤ ਪਿਆਰੇ ਸੂਟ ਨੇ, ਬਹੁਤ ਹੀ ਪਿਆਰੇ, ਸੋਚਣ ਦਾ ਤਾਂ ਮੁੱਦਾ ਹੀ ਹੈ ਨਹੀਂਗਾ। ਲਓ ਜੀ, ਇਹ ਹੋ ਗਿਆ ਮੋਰ ਪੰਖੀ।
ਮੋਰ ਪੰਖੀ।
ਲਓ, ਬਹੁਤ ਪਿਆਰੇ ਸੂਟ ਤੁਹਾਡੇ ਰੈਡੀ ਹੋਣੇ ਆ। ਜੇ ਮੇਰੇ ਤਾਂ ਬਸ ਇਹਨਾਂ ਚੋਂ ਕਿਸੇ ਸੂਟ ਦੇ ਨਾਲ ਸ਼ਾਲ ਮਿਲ ਜਾਣਾ।
ਸ਼ਾਲ ਮਿਲ ਗਿਆ।
ਲਓ ਜੀ, ਅਗਲਾ ਬਲੈਕ
ਹਾਂਜੀ, ਹਨਾ, ਨਹੀਂ, ਬੋਟਲ ਗ੍ਰੀਨ, ਬੋਟਲ ਗ੍ਰੀਨ ਆ।
ਬੋਟਲ ਗ੍ਰੀਨ, ਹਾਂ, ਡਾਰਕ ਬੋਟਲ ਗ੍ਰੀਨ, ਮੂੰਗੀਆ, ਡਾਰਕ ਮੂੰਗੀਆ।
ਹਾਂਜੀ।
ਠੀਕ ਹੈ, ਲਓ, ਸਰਦੀਆਂ ਦੇ ਤਾਂ ਤੋਹਫੇ ਹੀ ਨੇ ਇਹ ਤਾਂ, ਐਂ ਕਹਿ ਲਓ। ਲਓ, ਵਾਈਨ ਮੈਰੂਨ।
ਹਾਂਜੀ।
ਠੀਕ ਹੈ, ਬਹੁਤ ਪਿਆਰਾ ਜਿਹਾ ਪ੍ਰਿੰਟ ਤੇ ਬਹੁਤ ਪਿਆਰਾ ਤੁਹਾਡਾ ਫੈਬਰਿਕ। ਲਓ ਜੀ, ਅਗਲਾ ਦੇਖੋ। ਲਓ, ਇਹ ਆ ਗਿਆ ਜੀ ਤੁਹਾਡਾ ਕਰੀਮ ਜਿਹੇ ਦੇ ਉੱਤੇ ਤੇ ਮੋਵਿਸ਼ ਜੀ ਸਿਆਣਿਆਂ ਵਾਲੀ ਜਿਹੜੀ ਪ੍ਰਿੰਟਿੰਗ ਹੁੰਦੀ ਹੈ ਉਹ ਹੈ।
ਹਾਂਜੀ, ਮੋਬਿਸ਼ ਹੀ ਪ੍ਰਿੰਟ ਨੇ।
ਠੀਕ ਹੈ, ਅੰਬੀ ਪ੍ਰਿੰਟ ਟਾਈਪ ਪ੍ਰਿੰਟ ਹੈ ਇਹਦਾ, ਬਹੁਤ, ਹਾਂ, ਬਹੁਤ ਸੋਹਣਾ, ਬਹੁਤ ਪਿਆਰਾ, ਪੂਰਾ ਐਨ ਸੋਲਿਡ ਫੈਬਰਿਕ ਆਉਣਾ ਤੁਹਾਡੇ ਕੋਲ।
ਕਰੀਮ ਮੋਬਿਸ਼ ਲਿਖ ਲਓ।
ਅਗਲਾ ਸੇਮ ਬੇਸ ਹੈ, ਉਹਦੇ ਉੱਤੇ ਸੀ ਗ੍ਰੀਨ ਟਾਈਪ ਪ੍ਰਿੰਟਿੰਗ ਹੈ, ਫਰੋਜੀ ਸੀ ਗ੍ਰੀਨ ਜੀ, ਬਹੁਤ ਸੋਹਣੀ ਜੀ।
ਹਾਂਜੀ।
ਠੀਕ ਹੈ, ਅਗਲਾ,
ਗ੍ਰੀਨ ਜੀ ਪ੍ਰਿੰਟਿੰਗ ਆ, ਬੇਸ ਸੇਮ ਆ ਦੀ।
ਹਾਂ, ਗ੍ਰੀਨ ਜੀ ਪ੍ਰਿੰਟਿੰਗ ਹੈ, ਹਾਂ, ਬੇਸ ਸੇਮ ਹੈ ਤੇ ਫੈਬਰਿਕ ਬਹੁਤ ਹੀ ਏ ਕਲਾਸ।
Tista ਗ੍ਰੀਨ ਜੀ ਪ੍ਰਿੰਟ।
ਹਾਂ, ਲਓ, ਭਰਵੀਂ ਭਰਵੀਂ ਲੁੱਕ ਹੈ ਸੂਟ ਦੀ। ਹੁਣ ਇਹਨਾਂ ਦੇ ਵਿੱਚ ਕਿਸੇ 'ਚ ਛੇ ਸੂਟ ਹੈ, ਕਿਸੇ 'ਚ ਸੱਤ ਹੈ, ਇੱਕ ਇੱਕ ਕਲਰ ਦੇ ਵਿੱਚ, ਪਰ ਫਿਰ ਵੀ ਹਨਾ ਕਿਤੇ ਨਾ ਕਿਤੇ ਸੋਲਡ ਹੋਣੀ ਹੁੰਦੀ ਹੈ।
ਹਾਂਜੀ।
ਇਸ ਕਰਕੇ ਜੇ ਲੈਣ ਦਾ ਹੁੰਦਾ ਤਾਂ ਫਿਰ ਸਪੈਸੀਫਿਕ ਫਾਈਨਲ ਮੈਸੇਜ ਪਾਉਂਦੇ ਜਾਇਓ, ਡੈਫੀਨਿਟਲੀ ਫਿਰ ਮਿਲ ਜਾਂਦਾ ਹੈ।
ਪੀਚੀ ਜਿਹਾ।
ਠੀਕ ਹੈ, ਹਲੋ, ਹਾਂ, ਪੀਚ ਜਿਹਾ ਕਲਰ ਆ ਰਿਹਾ ਹੈ ਉੱਭਰ ਕੇ।
ਪੀਚੀ ਜਿਹਾ ਹਨਾ।
ਠੀਕ ਹੈ, ਬੇਸ ਕਲਰ ਉਹੀ ਹੈ। ਲਓ ਜੀ, ਅਗਲਾ ਡਿਜ਼ਾਈਨ ਦੇਖੋ, ਪਿੰਕ। ਠੀਕ ਹੈ ਜੀ, ਸੋਲਿਡ ਫੈਬਰਿਕ। ਜਿਹੜਾ ਤੁਹਾਨੂੰ ਪਹਿਲਾਂ ਫੈਬਰਿਕ ਦਿੱਤਾ ਸੀ ਨਾ, ਉਸ ਤੋਂ ਵੀ ਜ਼ਿਆਦਾ ਸੋਹਣਾ ਫੈਬਰਿਕ ਆਉਣ ਵਾਲਾ ਹੈ ਇਸ ਵਾਰੀ ਤੁਹਾਡੇ ਕੋਲੇ। ਬਹੁਤ ਪਿਆਰਾ ਫੈਬਰਿਕ ਆਉਣਾ ਹੈ, ਪੂਰਾ ਸੋਲਿਡ ਫੈਬਰਿਕ ਆਊਗਾ ਤੁਹਾਡੇ ਕੋਲ ਤੇ ਆਹ ਤੁਹਾਨੂੰ ਪ੍ਰਿੰਟ ਮਿਲੂਗਾ ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆ ਤਾਂ। ਇਹ ਹੈਗਾ ਜੀ ਚਾਰਕੋਲ ਬਲੈਕ ਤੇ ਉਹਦੇ ਉੱਤੇ ਸੋਹਣਾ ਸੋਹਣਾ ਪ੍ਰਿੰਟ, ਬਹੁਤ ਪਿਆਰਾ ਤੇ ਐਨ ਖੂਬਸੂਰਤ ਫੈਬਰਿਕ।
ਹੂੰ।
ਸੱਜ ਜਾਣਾ ਤੁਸੀਂ। ਪਿੰਕ, ਫਰੋਜੀ, ਇਹ ਸਾਰੇ ਦੁਪੱਟੇ ਆਪਣੇ ਕੋਲੇ ਅਕਸਰ ਹੁੰਦੇ ਆ।
ਹੁੰਦੇ ਆ।
ਠੀਕ ਹੈ ਜੀ, ਦੁਪੱਟਾ ਜਿਹੜਾ ਜਿਹਨੂੰ ਮਰਜ਼ੀ ਲਾ ਲਿਓ। ਕਲਰ ਦੇਖੋ, ਓ ਮਾਈ ਗਾਡ, ਦੇਖੋ ਕਲਰ।
ਹੂੰ, ਜਿਹੜਾ ਮਰਜ਼ੀ ਕਲਰ ਦੇਖੋ।
ਕੋਈ ਤੁਹਾਡਾ ਏਜ ਗਰੁੱਪ ਹੈ, ਰੌਣਕ ਭਰਿਆ ਸੂਟ ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋ ਬਿਨਾਂ ਲਾਈਨਿੰਗ ਤੋਂ, ਪੂਰਾ ਸੋਲਿਡ ਫੈਬਰਿਕ ਦਾ ਸੂਟ। ਸਿਰਫ ਤੁਹਾਨੂੰ ਸਾਢੇ ਛੇ ਸੌ ਦਾ ਕਰਨਾ ਅਸੀਂ। ਭੈਣ ਬਣ ਕੇ ਇੱਕ ਕੰਮ ਕਰ ਲਿਓ, ਜੇ ਹੋ ਸਕਿਆ ਤਾਂ ਦੋ ਦੋ ਲੈ ਲਿਓ, ਕਿਉਂਕਿ ਇਹਨਾਂ 'ਚ ਕੱਢਣ ਪਾਉਣ ਨੂੰ ਕੁਝ ਨਹੀਂ ਹੁੰਦਾ।
ਦੋ ਦੋ ਲੈ ਲਿਓ।
ਤੁਸੀਂ ਆਪ ਹੀ ਸਿਆਣੇ ਹੋ ਜਿਹਦੇ ਵਿੱਚ ਅਸੀਂ ਸ਼ਿਪਿੰਗ ਵੀ ਦੇਣੀ ਹੈ ਤੇ ਇਹ ਵਾਲੇ ਸੂਟ ਜਿਹੜੇ ਹੁੰਦੇ ਸਰਦੀਆਂ ਦੇ, ਉਹ ਭਾਰੇ ਵੀ ਹੁੰਦੇ ਨੇ। ਠੀਕ ਹੈ, ਆ ਲਓ ਤੇ ਆ ਲਓ ਕਰੀਮ ਕਲਰ।
ਹਾਂਜੀ।
ਠੀਕ ਹੈ ਜੀ, ਤੇ ਉਹਦੇ ਉੱਤੇ ਇਹ ਵਾਲਾ ਪ੍ਰਿੰਟ। ਠੀਕ ਹੈ, ਬਹੁਤ ਪਿਆਰਾ।
ਜਾਓ ਜਾਓ, ਲੈ ਲੈ ਲਓ।
ਆ ਲਓ, ਆ ਲਓ, ਆ ਲਓ। ਠੀਕ ਹੈ,
ਓਕੇ।
ਆ ਲਓ ਜੀ, ਅਗਲਾ ਕਲਰ ਨੋਟ ਕਰੋ। ਕਲਰ ਕੀ ਹੈ ਇਹ ਜੀ? ਹੁਣ ਇਹ ਤਾਂ ਔਖਾ ਹੈ।
ਗ੍ਰੇ ਦੇ ਵਿੱਚ ਗ੍ਰੀਨਿਸ਼, ਡਿਫਰੈਂਟ ਜਿਹੇ ਹੀ ਆ ਬਸ।
ਹਾਂ, ਗ੍ਰੇ ਦੇ ਵਿੱਚ ਗ੍ਰੇ ਨਹੀਂ ਕਹਿ ਸਕਦੇ ਆਪਾਂ ਇਹਨੂੰ, ਇੰਗਲਿਸ਼ ਜਿਹਾ ਕਲਰ ਹੈ।
ਹਾਂ, ਡਿਫਰੈਂਟ ਜਿਹੇ ਹੀ ਆ। ਹੂੰ।
ਹਾਂ, ਜਿਹੜਾ ਇੰਗਲਿਸ਼ ਜਿਹਾ ਕਲਰ ਨਹੀਂ ਹੁੰਦਾ ਆਪਣਾ, ਉਸ ਟਾਈਪ ਦਾ ਕਲਰ ਹੈ ਇਹ।
ਹੂੰ।
ਠੀਕ ਹੈ, ਲਓ ਫਿਰੋਜੀ, ਇਹਦਾ ਤਾਂ ਮੈਨੂੰ ਪਤਾ ਲੱਗ ਗਿਆ, ਫਿਰੋਜ਼ੀ। ਲਓ ਜੀ, ਲੁੱਕ ਦੇਖੋ ਸੂਟਾਂ ਦੀ, ਬਹੁਤ ਪਿਆਰੀਆਂ ਆਈਟਮਾਂ, ਬਹੁਤ ਹੀ ਪਿਆਰੀਆਂ। ਸੋਚਣ ਦਾ ਪੁਆਇੰਟ ਹੈ ਹੀ ਨਹੀਂ। ਓ ਮਾਈ ਗॉड, ਓ ਮਾਈ ਗॉਡ, ਪਿਓਰ ਦੇ ਪ੍ਰਿੰਟਾਂ ਵਾਲੇ ਤਾਂ ਪ੍ਰਿੰਟ ਨੇ ਤੇ ਫੈਬਰਿਕ ਵੀ ਤੁਹਾਨੂੰ ਮੈਂ ਦੱਸਿਆ ਬਹੁਤ ਹੀ ਸੋਹਣਾ।
ਇੱਕ ਹੋਰ ਸੋਹਣਾ ਪ੍ਰਿੰਟ।
ਲਓ ਦੇਖੋ, ਬਹੁਤ ਪਿਆਰੀ ਆਈਟਮ ਹੈ। ਠੀਕ ਹੈ, ਲਓ ਜੀ, ਇੱਕ ਇਹ ਆ ਗਿਆ।
ਕਲਰ ਉਸ ਤੋਂ ਵੀ ਸੋਹਣਾ ਹਨਾ।
ਹਾਂ, ਕਲਰ ਇੱਕ ਤੋਂ ਇੱਕ ਸੋਹਣਾ, ਕੋਈ ਮਰਜ਼ੀ ਤੁਹਾਡਾ ਏਜ ਗਰੁੱਪ ਹੈ, ਸੀਨੀਅਰ ਵੀ ਹੋ ਤਾਂ ਵੀ ਓਕੇ ਹੈ ਪੂਰਾ ਸੂਟ। ਠੀਕ ਹੈ, ਫੈਬਰਿਕ ਬੰਨਿਓ ਵੀ, ਰੰਗਾਂ ਬੰਨਿਓ, ਪ੍ਰਿੰਟਾਂ ਬੰਨਿਓ, ਅੱਜ ਸਾਰੇ ਲਾਂਭੇ ਲਾ ਤੇ। ਤੇ ਮਟੀਰੀਅਲ ਵੀ ਬਹੁਤ ਮੰਗਾਇਆ, ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਜੇ ਹੋਰ ਲੋੜ ਪਈ ਹੋਰ ਮੰਗਾਈਏ। ਲਓ, ਪਰ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨੇ ਹੈ। ਠੀਕ ਹੈ, ਲਾਈਟ ਗ੍ਰੇ ਤੇ ਉਹਦੇ ਉੱਤੇ ਛੋਟੇ ਛੋਟੇ ਫੁੱਲਾਂ ਜਿਹਾਂ ਵਾਲਾ ਪ੍ਰਿੰਟ, ਰੌਣਕ ਭਰਿਆ ਸੂਟ ਹੈ।
ਹੂੰ।
ਲਓ ਜੀ, ਇਹ ਕਿਹੜਾ ਹੈ?
ਹੂੰ, ਡਿਫਰੈਂਟ ਜੀ ਹੈ, ਸੁੱਕੀ ਇਲਾਇਚੀ ਜੀ ਜਿਵੇਂ ਹਾਂ।
ਹਾਂ, ਜਿਹੜਾ ਵੀ ਹੈ, ਹਾਂ, ਤੁਹਾਡੇ ਕੋਲੇ ਆ ਗਿਆ ਕਲਰ, ਸਹੀ ਆ ਗਿਆ।
ਹਾਂਜੀ।
ਲਓ ਜੀ, ਲਓ ਜੀ, ਅਗਲਾ ਦੇਖੋ। ਆ ਲਓ, ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਨੇ, ਬਹੁਤ ਸੋਹਣੇ ਸੋਹਣੇ ਪ੍ਰਿੰਟ, ਛੱਡਣ ਵਾਲਾ ਕੋਈ ਵੀ ਨਹੀਂ। ਲਓ ਦੇਖੋ, ਬਹੁਤ ਪਿਆਰੀ ਆਈਟਮ ਹੈ।
ਹੂੰ
ਕਲਰ ਤੁਸੀਂ ਨੋਟ ਕਰ ਲਓ, ਠੀਕ ਹੈ ਜੀ। ਇੱਕ ਕਲਰ ਤੁਹਾਨੂੰ ਇਹਦੇ 'ਚ ਇਹ ਮਿਲੂਗਾ, ਲਓ ਫਿਰੋਜ਼ੀ, ਠੀਕ ਹੈ।
ਹੂੰ
ਕਿਸੇ ਵੀ ਕਿਸਮ ਦੀ ਇਹਨਾਂ ਦੀ ਕੋਈ ਵੀ ਕੰਪਲੇਂਟ ਨਹੀਂ ਹੁੰਦੀ ਇਹਨਾਂ ਸੂਟ ਇਹਨਾਂ ਇਸ ਫੈਬਰਿਕਸ ਦੀ, ਠੀਕ ਹੈ। alpine pashmina. ਲਓ ਲਓ ਜੀ, ਦੇਖੋ ਸੁਪਰ ਸੁਪਰ ਜਿਹਾ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ ਜੀ, ਇਹ ਨਹੀਂ ਆਇਆ ਅੱਜ, ਇਹ ਹੁਣ ਆਇਆ ਜਾਮਣੀ ਜਿਹਾ।
ਹੂੰ
ਲਓ ਜੀ ਦੇਖੋ, ਹੈ ਹੀ ਨਹੀਂ ਕੁਝ ਸੋਚਣ ਨੂੰ, ਬਸ ਫਾਈਨਲ ਕਰਨ ਦਾ ਹੀ ਟਾਈਮ ਲਾਉਣਾ ਹੈ ਜੀ।
ਇਹ 'ਚ ਕਲਰ ਵੀ ਖੁੱਲ ਕੇ ਆਏ ਨੇ।
ਹਾਂ, ਕਲਰ ਵੀ ਅੱਜ ਕਾਫੀ ਕਾਫੀ ਨੇ, ਇੱਕ ਇੱਕ ਡਿਜ਼ਾਈਨ ਦੇ ਵਿੱਚ ਮਤਲਬ ਪੰਜ ਪੰਜ ਵੀ ਆ।
ਇਹ 'ਚ ਹਾਂ ਹਾਂਜੀ।
ਇਹ ਤਾਂ ਪੰਜ ਦਿਖਾਤੇ ਮੈਂ ਤੁਹਾਨੂੰ, ਇੱਕ ਇਸੇ ਟਾਈਪ ਦੇ ਪਹਿਲਾਂ ਦਿਖਾਇਆ ਸੀ। ਲਓ ਠੀਕ ਹੈ, ਗ੍ਰੇ ਕਲਰ ਦੇ ਉੱਤੇ। ਲਓ ਜੀ ਦੇਖੋ, ਅੰਬੀ ਪ੍ਰਿੰਟ, ਥੋੜਾ ਥੋੜਾ ਪਿੰਕ ਕਲਰ ਯੂਜ਼ ਕੀਤਾ ਵੇ ਵਿੱਚ, ਜਿਹੜਾ ਇਹਨੂੰ ਨਾਲ ਰੌਣਕ ਜੀ ਵੀ ਦਿੰਦਾ ਸੂਟ ਨੂੰ ਗ੍ਰੇ ਦੇ ਉੱਤੇ, ਠੀਕ ਹੈ। ਲਓ ਜੀ, ਤੁਹਾਨੂੰ ਕਰੀਮ ਚਾਹੀਦਾ ਹੈ, ਫਿਰ ਕਰੀਮ ਤੇ ਸ਼ਿਫਟ ਹੋ ਜਾਓ। ਲਓ ਠੀਕ ਹੈ, ਆ ਲਓ, ਆਹ ਤੁਹਾਨੂੰ ਪ੍ਰਿੰਟ ਮਿਲ ਰਿਹਾ ਤੇ ਪੂਰਾ ਗੜਮਾ ਤੁਹਾਨੂੰ ਫੈਬਰਿਕ ਮਿਲਣਾ। ਲਓ, ਪੂਰਾ ਸੋਲਿਡ ਫੈਬਰਿਕ ਆਊਗਾ ਤੁਹਾਡੇ ਕੋਲ। ਫਿਰੋਜ਼ੀ ਫਿਰ ਤੋਂ ਆ ਲਓ ਦੇਖੋ, ਛੱਡਣ ਵਾਲੀ ਤਾਂ ਚੀਜ਼ ਹੀ ਹੈ ਨਹੀਂ, ਠੀਕ ਹੈ, ਬਹੁਤ ਸੋਹਣਾ। ਇਹ ਆ ਗਿਆ ਜੀ ਤੁਹਾਡਾ ਖੱਟਾ,
ਹੂੰ
ਆ ਲਓ ਜੀ, ਠੀਕ ਹੈ। ਲਓ ਤੁਹਾਨੂੰ ਛੋਟਾ ਪ੍ਰਿੰਟ, ਸੀਨੀਅਰਸ ਲਈ ਵੀ ਬਹੁਤ ਪਿਆਰੀ ਆਪਸ਼ਨ ਹੈ, ਠੀਕ ਹੈ। ਪੂਰਾ ਧੱਕੜ ਫੈਬਰਿਕ,
ਕੋਈ ਫੋਕਸ ਹੋ ਰਿਹਾ। ਹੂੰ
ਹੂੰ ਠੀਕ ਹੈ ਜੀ। ਲਓ ਅਗਲਾ ਇਹ ਆ ਗਿਆ, ਲਓ ਜੀ, ਠੀਕ ਹੈ। ਇਹ ਆ ਗਿਆ ਜੀ ਤੁਹਾਡਾ ਓਲਿਵ ਜਿਹਾ ਕਲਰ ਹੈ, ਹਾਂ, ਤੇ ਉਹਦੇ ਵਿੱਚ ਛੋਟਾ ਛੋਟਾ ਚਿੱਟਾ ਜਿਹਾ ਪ੍ਰਿੰਟ, ਠੀਕ ਹੈ।
ਹਾਂਜੀ।
ਗੜਮਾ ਗੋਲਡਨ,
ਹਾਂਜੀ।
ਲਓ ਜੀ, ਗੋਲਡਨ ਦੇ ਵਿੱਚ ਕਰੀਮੀ ਜਿਹਾ ਪ੍ਰਿੰਟ, ਠੀਕ ਹੈ।
ਹਾਂਜੀ।
ਜਿੰਨਾ ਸਾਡੀਆਂ ਜਿਹੜੀਆਂ ਸੀਨੀਅਰਸ ਨੇ, ਕਈ ਉਹ ਕਹਿੰਦੇ ਅਸੀਂ ਪਿੰਕ ਕਲਰ ਵਿੱਚ ਫੁੱਲ ਨਹੀਂ ਪਾਉਣਾ, ਤਾਂ ਹੁਣ ਤਾਂ ਕੋਈ ਬਹਾਨਾ ਨਹੀਂ ਬਚਿਆ।
ਇਹ ਵਾਲੇ ਹਾਂ।
ਗ੍ਰੇ ਦੇ ਵਿੱਚ ਅਗਲਾ ਪ੍ਰਿੰਟ, ਠੀਕ ਹੈ। ਲਓ ਜੀ, ਇਹ ਸੀ ਸਾਡੀ ਅੱਜ ਦੀ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਤੇ ਬਹੁਤ ਹੀ
ਹੂੰ
ਲੋ ਪ੍ਰਾਈਸ ਦੇ ਉੱਤੇ, ਠੀਕ ਹੈ ਜੀ। ਤੇ ਸ਼ੇਅਰ ਕਰਨਾ ਤੁਸੀਂ ਦੱਬ ਕੇ, ਜਿੰਨੀ ਵੱਧ ਤੋਂ ਵੱਧ ਕਲੈਕਸ਼ਨ ਸਾਡੇ ਤੋਂ ਹੋਰ ਵੀ ਰੀਸਟਾਕ ਮਿਲਿਆ ਨਾ, ਅਸੀਂ ਉਹ ਵੀ ਸਾਰਾ ਤੁਹਾਨੂੰ ਮੰਗਾ ਕੇ ਦਵਾਂਗੇ। ਤੇ ਬਾਕੀ ਕੋਸ਼ਿਸ਼ ਕਰਿਓ ਵੀ ਦੋ ਦੋ ਜਣੇ ਰਲ ਕੇ ਲੈ ਲਓ ਜਾਂ ਤੁਸੀਂ ਦੋ ਦੋ ਲੈ ਲਓ, ਕਿਉਂਕਿ ਸਾਨੂੰ ਉਹਦੇ 'ਚ ਥੋੜ੍ਹਾ ਜਿਹਾ ਫਰਕ ਫਿਰ ਐਂ ਪੈ ਜਾਂਦਾ, ਘੱਟੋ ਘੱਟ ਪੈਕਿੰਗ ਵਾਲਾ ਤਾਂ ਫਰਕ ਪੈ ਜਾਂਦਾ ਦਸ ਪੰਦਰਾਂ ਰੁਪਈਆਂ ਦਾ, ਠੀਕ ਹੈ ਜੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਅਗਲੀ ਕਿਸੇ ਵੀਡੀਓ 'ਚ ਨਵੀਂ ਵੈਰਾਈਟੀ ਨਾਲ ਮਿਲਾਂਗੇ।